ਖੰਡੂਰ ਸੈਬ ਇੱਕ ਜੋਗੀ ਸ਼ਿਵਨਾਥ ਰਹਿੰਦਾ ਸੀ ਲੋਕ ਉਸ ਨੂੰ ਤਪਾ ਕੀਆ ਕਰਦੇ ਸਨ ਉਹ ਜੰਤਰ ਮੰਤਰ ਕਰਦਾ ਤੇ ਲੋਕਾਂ ਵਿੱਚ ਆਪਣੀ ਬਹੁਤੀ ਵਡਿਆਈ ਕਰਵਾਉਂਦਾ ਸੀ ਜੰਤਰ ਮੰਤਰ ਦੇ ਪ੍ਰਭਾਵ ਕਰਕੇ ਲੋਕ ਉਸ ਦੀ ਪੂਜਾ ਕਰਦੇ ਸਨ ਤੇ ਉਸ ਦੀ ਹਰ ਗੱਲ ਮੰਨਦੇ ਸਨ ਖੰਡੂਰ ਸੈਬ ਦੇ ਸਾਰੇ ਜੱਟ ਤਪੇ ਦੇ ਸੇਵਕ ਸਨ ਉਹ ਗੁਰੂ ਜੀ ਦੀ ਸੰਗਤ ਨਹੀਂ ਕਰਦੇ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਤਾਪ ਵੇਖ ਕੇ ਤੇ ਮਹਿਮਾ ਸੁਣ ਕੇ ਤਪਾ ਉਹਨਾਂ ਤੋਂ ਈਰਖਾ ਕਰਦਾ ਸੀ ਉਹ ਚਾਹੁੰਦਾ ਸੀ ਕਿਵੇਂ ਨਾ ਕਿਵੇਂ ਗੁਰੂ ਜੀ ਇੱਥੋਂ ਕਢਾਏ ਜਾਣ ਇੱਕ ਸਮੇਂ ਪਰਮਾਤਮਾ ਦਾ ਭਾਣਾ ਇਹੋ ਜਿਹਾ ਵਰਤਿਆ ਕਿ ਮੀ ਪੈਣੋਂ ਹਟ ਗਿਆ ਪਾ ਦੋ ਦੇ ਮਹੀਨੇ ਫਸਲ ਸੁੱਕਣ ਲੱਗੀ ਸਾਰੇ ਪਿੰਡ ਵਾਸੀ ਚਿੰਤਿਤ ਹੋ ਕੇ ਸੋਚਣ ਲੱਗੇ ਪਰਿਵਾਰਾਂ ਤੇ ਪਸ਼ੂਆਂ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ ਇਹ ਸੋਚ ਕੇ ਉਹਨਾਂ ਨੇ ਵਿਚਾਰ ਕੀਤੀ ਕਿ ਸਾਡਾ ਗੁਰੂ ਧਪਾ ਬਹੁਤ ਹੀ ਕਰਾਮਾਤ ਕਰਦਾ ਹੈ ਸਾਰੇ ਉਸਕੂਲ ਜਾ ਕੇ ਵਰਖਾ ਪਵਾਨ ਵਾਸਤੇ ਬੇਨਤੀ ਕਰੀਏ ਇਹ ਸਲਾਹ ਕਰਕੇ ਉਹ ਸਾਰੇ ਉਸ ਦੇ ਕੋਲ ਗਏ ਮੱਥਾ ਟੇਕ ਕੇ ਕਿਹਾ ਅਸੀਂ ਤੁਹਾਡੀ ਸ਼ਰਨ ਆਏ ਹਾਂ ਸਾਡੀ ਬੇਨਤੀ ਪਰਵਾਨ ਕਰੋ ਬਹੁਤ ਸਮਾਂ ਹੋ ਗਿਆ ਮੀ ਨਹੀਂ ਪਿਆ ਕਿਰਪਾ ਕਰਕੇ ਮੀ ਪਵਾਓ ਤਪਾ ਗੁਰੂ ਜੀ ਨੂੰ ਪਿੰਡੋਂ ਕਢਵਾਉਣ ਦੀ ਵਿਉਂਤ ਬਣਾ ਕੇ ਕਹਿਣ ਲੱਗਾ ਤੁਹਾਡੇ ਨਗਰ ਚ ਬੜਾ ਅਨਾਰਥ ਹੋ ਰਿਹਾ ਹੈ ਇੱਕ ਖਤਰੀ ਜਿਸ ਦਾ ਪਹਿਲਾ ਨਾਮ ਲੈਣਾ ਸੀ ਹੁਣ ਉਸ ਨੂੰ ਅੰਗਤ ਕਹਿੰਦੇ ਹਨ ਗ੍ਰਸਤੀ ਹੋ ਕੇ ਆਪਣੀ ਪੂਜਾ ਕਰਾ ਰਿਹਾ ਏ ਉਸ ਦੇ ਇਥੇ ਰਹਿਣ ਕਰਕੇ ਵਸਣ ਕਰਕੇ ਮੀ ਨਹੀਂ ਪੈ ਰਿਹਾ ਜੇਕਰ ਤੁਸੀਂ ਉਸ ਨੂੰ ਪਿੰਡੋਂ ਕੱਢ ਦੋ ਤਾਂ ਮੀ ਪੈ ਜਾਵੇਗਾ ਤਾਂ ਇਹ ਦੀ ਗੱਲ ਸੁਣ ਕੇ ਸਾਰੇ ਗੁਰੂ ਜੀ ਕੋਲ ਆਇ ਤੇ ਕਹਿਣ ਲੱਗੇ ਕਿ ਸਾਨੂੰ ਤਪੇ ਨਹੀਂ ਕਿਹਾ ਕਿ ਤੁਹਾਡੀ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ ਤੁਸੀਂ ਇਥੋਂ ਚਲੀ ਜਾਓ ਤਾਂ ਕਿ ਮੀਂਹ ਪੈ ਜਾਵੇ ਤੇ ਸਾਡਾ ਭਲਾ ਹੋ ਜਾਵੇਗਾ ਗੁਰੂ ਜੀ ਨੇ ਕਿਹਾ ਅਸੀਂ ਇੱਥੇ ਬਹੁਤ ਸਮੇਂ ਤੋਂ ਰਹਿੰਦੇ ਹਾਂ ਅੱਗੇ ਨੀਤੀ ਵਰਖਾ ਹੁੰਦੀ ਰਹੀ ਹੈ ਜੇ ਹੁਣ ਵਰਖਾ ਨਹੀਂ ਹੋ ਰਹੀ ਤਾਂ ਸਾਡਾ ਕੀ ਕਸੂਰ ਮਨੁੱਖ ਦੇ ਕਰਮਾ ਅਨੁਸਾਰ ਹੀ ਦੁੱਖ ਸੁੱਖ ਮਿਲਦਾ ਹੈ ਜ਼ਮੀਦਾਰਾ ਨੇ ਕਿਹਾ ਅਸੀਂ ਤੁਹਾਡਾ ਗਿਆਨ ਨਹੀਂ ਸੁੰਣਾ ਚਾਹੁੰਦੇ ਤੁਸੀਂ ਇਥੋਂ ਨਿਕਲ ਜਾਓ ਨਹੀਂ ਤਾਂ ਅਸੀਂ ਤੁਹਾਨੂੰ ਬਾਹੋਂ ਫੜ ਕੇ ਕੱਢ ਦਿਆਂਗੇ ਗੁਰੂ ਅੰਗਦ ਦੇਵ ਜੀ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ ਖਾਣੜ ਜਾਤੇ ਪਿੰਡ ਤਹਿ ਤੇ ਝਿੜੀ ਹੈ ਸਾਡਾ ਪਲੰਘ ਉਥੇ ਲੈ ਚੱਲੋ ਬਾਕੀ ਦਾ ਸਾਰਾ ਸਮਾਨ ਗੱਡੀਆਂ ਤੇ ਲੱਦ ਕੇ ਲੈ ਚੱਲੋ ਤਪੱਸ ਸਾਡੇ ਨਾਲ ਅਕਾਰਣ ਹੀ ਈਰਖਾ ਕਰ ਰਿਹਾ ਹੈ ਜੇ ਸਾਡੇ ਇੱਥੇ ਰਹਿਣ ਕਰਕੇ ਪਿੰਡ ਦੇ ਲੋਕ ਦੁਖੀ ਹਨ ਤਾਂ ਅਸੀਂ ਇੱਥੋਂ ਚਲੇ ਜਾਂਦੇ ਹਾਂ ਸਿੱਖਾਂ ਨੇ ਗੁਰੂ ਜੀ ਦਾ ਪਲੰਘ ਚੁੱਕ ਲਿਆ ਤੇ ਸਾਰੇ ਸਿੱਖ ਗੁਰੂ ਜੀ ਦੇ ਨਾਲ ਉੱਥੋਂ ਚਲੇ ਗਏ ਗੁਰੂ ਜੀ ਨੇ ਉੱਥੇ ਡੇਰਾ ਲਾਉਣ ਕਰਕੇ ਜੰਗਲ ਵਿੱਚ ਮੰਗਲ ਹੋ ਗਿਆ ਉੱਥੇ ਹੀ ਫਿਰ ਦੀਵਾਨ ਸਜਣ ਲੱਗਾ ਕੀਰਤਨ ਹੋਣ ਲੱਗਾ ਦਰਸ਼ਨਾਂ ਨੂੰ ਬਹੁਤ ਸੰਗਤਾਂ ਆਉਣ ਲੱਗੀਆਂ। ਬਾਬਾ ਬੁੱਢਾ ਜੀ ਨੇ ਕਿਹਾ, "ਆਪ ਜੀ ਸਾਰਿਆਂ ਨੂੰ ਖਿਮਾ ਕਰਨ ਵਾਲੇ ਹੋ। ਤਪਾ, ਆਪ ਜੀ ਨਾਲ ਅਕਾਰਣ ਹੀ ਈਰਖਾ ਕਰਦਾ ਹੈ। ਮਤ ਹੀਣੀਆਂ ਨੇ ਆਪ ਜੀ ਦੀ ਨਿਰਾਦਰੀ ਕੀਤੀ ਹੈ। ਇਸ ਦਾ ਫਲ ਤਪਾ ਛੇਤੀ ਹੀ ਭੁਕੇਗਾ। ਆਪ ਸਮਰੱਥ ਹੋ, ਜੋ ਚਾਹੋ ਉਹ ਕਰ ਸਕਦੇ ਹੋ।" ਆਪ ਜੀ ਆਪਣਾ ਪ੍ਰਤਾਪ ਕਿਸੇ ਨੂੰ ਨਹੀਂ ਦਿਖਾਉਂਦੇ ਜਿਵੇਂ ਆਪ ਜੀ ਦਾ ਸੁਭਾਅ ਹੈ ਉਹ ਠੀਕ ਹੈ ਗੁਰੂ ਜੀ ਨੇ ਉਹ ਤੋਂ ਜਾਣ ਤੇ ਦੋ ਕੁ ਦਿਨਾਂ ਬਾਅਦ ਹੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਵਾਸਤੇ ਖੰਡੂਰ ਸਾਹਿਬ ਤੋਂ ਆਏ ਉਹਨਾਂ ਨੂੰ ਜਦੋਂ ਉੱਥੇ ਗੁਰੂ ਜੀ ਦੇ ਦਰਸ਼ਨ ਨਾ ਹੋਏ ਤਾਂ ਕੋਈ ਸਿੱਖ ਨਾ ਮਿਲਿਆ ਤਾਂ ਉਹਨਾਂ ਨੇ ਉੱਥੇ ਲੋਕਾਂ ਨੂੰ ਪੁੱਛਿਆ ਗੁਰੂ ਜੀ ਤੇ ਸਾਰੇ ਸਿੱਖ ਕਿੱਧਰ ਗਏ ਹਨ ਪਾਪੀ ਤਪੀ ਨੇ ਗੁਰੂ ਜੀ ਨਾਲ ਦੁਸ਼ਤਤਾ ਕੀਤੀ ਹੈ ਉਸ ਨੇ ਲੋਕਾਂ ਨੂੰ ਕਿਹਾ ਕਿ ਉਹ ਮੀ ਪਾਵੇਗਾ ਜਦੋਂ ਗੁਰੂ ਅੰਗਦ ਦੇਵ ਜੀ ਇੱਥੋਂ ਨਿਕਲ ਜਾਣਗੇ ਤਪੇ ਤੋਂ ਇਸ ਤਰ੍ਹਾਂ ਸੁਣ ਕੇ ਮੂਰਖ ਜਮੀਦਾਰ ਨੇ ਆ ਕੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੇ ਇੱਥੇ ਰਹਿਣ ਕਰਕੇ ਮੀ ਨਹੀਂ ਪੈ ਰਿਹਾ ਤੁਸੀਂ ਇੱਥੇ ਨਿਕਲ ਜਾਓ ਇਸ ਕਰਕੇ ਗੁਰੂ ਜੀ ਇੱਥੋਂ ਚਲੇ ਗਏ ਮੀ ਫੇਰ ਵੀ ਨਾ ਪਿਆ ਗੁਰੂ ਅਮਰਦਾਸ ਜੀ ਨੇ ਸੋਚਿਆ ਗੁਰੂ ਜੀ ਨਾਲ ਤਪੇ ਨੇ ਅਕਾਰਣ ਵੈਰ ਕੀਤਾ ਸਾਤੋਂ ਗੁਰੂ ਜੀ ਦੀ ਨਰਾਦਰੀ ਸਹੀ ਨਹੀਂ ਜਾਂਦੀ ਪੰਚਾਇਤ ਪਾਸ ਜਾ ਕੇ ਕਿਹਾ ਤੁਹਾਡਾ ਗੁਰੂ ਜੀ ਨੂੰ ਇੱਥੋਂ ਕੱਢ ਕੇ ਕੰਮ ਪੂਰਾ ਹੋ ਗਿਆ ਕਿ ਨਹੀਂ ਮੀਂਹ ਪਿਆ ਕਿ ਨਹੀਂ ਤੇ ਜ਼ਮੀਦਾਰ ਨੇ ਆਖਿਆ ਨਹੀਂ ਹਜੇ ਵੀ ਮੀਂਹ ਨਹੀਂ ਪਿਆ ਉਹਨਾਂ ਨੇ ਕਿਹਾ ਕਿ ਅਸੀਂ ਦੁਖੀ ਹੋ ਗਏ ਹਾਂ ਅਸੀਂ ਤਪੇ ਦੇ ਕਹਿਣ ਤੇ ਹੀ ਗੁਰੂ ਜੀ ਨੂੰ ਇੱਥੋਂ ਕੱਢਿਆ ਕਿਉਂਕਿ ਤਪੇ ਨਹੀਂ ਕੀ ਹੈ ਕਿ ਗੁਰੂ ਜੀ ਦੇ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ ਤੇ ਇਸ ਕਰਕੇ ਅਸੀਂ ਸੱਪ ਨੇ ਗੁਰੂ ਜੀ ਨੂੰ ਇੱਥੋਂ ਕੱਢ ਦਿੱਤਾ ਤੇ ਗੁਰੂ ਅਮਰਦਾਸ ਜੀ ਨੇ ਕਿਹਾ ਤਪੇ ਨੂੰ ਆਖੋ ਹੁਣ ਮੀਂ ਪਵਾਵੇ ਸਾਰਿਆਂ ਨੇ ਤਪੇ ਕੋਲ ਜਾ ਕੇ ਕਿਹਾ ਤਪਾ ਜੀ ਅਸੀਂ ਤੁਹਾਡੇ ਆਖੇ ਲਾ ਕੇ ਗੁਰੂ ਜੀ ਨੂੰ ਇੱਥੋਂ ਕੱਢ ਦਿੱਤਾ ਮੀਂ ਫਿਰ ਵੀ ਨਹੀਂ ਪਿਆ ਤਪੇ ਨੇ ਗੁੱਸੇ ਨਾਲ ਕਿਹਾ ਮੇਰੀ ਬੁੱਠੀ ਵਿੱਚ ਮੀਂ ਨਹੀਂ ਰੱਖਿਆ ਜੰਤਰ ਮੰਤਰ ਕਰਕੇ ਤੁਹਾਡੇ ਵਾਸਤੇ ਮੀਂ ਪਵਾ ਦਿਆਂਗਾ ਉਹਨਾਂ ਨੇ ਉਸੇ ਤਰ੍ਹਾਂ ਜਾ ਕੇ ਗੁਰੂ ਅਮਰਦਾਸ ਜੀ ਨੂੰ ਗੱਲ ਆਖ ਦਿੱਤੀ ਗੁਰੂ ਅਮਰਦਾਸ ਜੀ ਨੇ ਕਿਹਾ ਮੀ ਤਾ ਅਸੀਂ ਪਵਾ ਦੇਾਂਗੇ ਪਰ ਸਾਡੀ ਇੱਕ ਗੱਲ ਮੰਨਣੀ ਪਵੇਗੀ ਸੂਰਜ ਹੁੰਦੇ ਹੁੰਦੇ ਤਪੇ ਨੂੰ ਜਿਸ ਪੈਣੀ ਵਿੱਚ ਲੈ ਕੇ ਜਾਵੋਗੇ ਉਸੇ ਪੈਣੀ ਚ ਮੀ ਪੈ ਵਿੱਚ ਆਵੇਗਾ ਜਦੋਂ ਤਪਾ ਡੇਰੇ ਤੋਂ ਬਾਹਰ ਨਿਕਲੇਗਾ ਉਦੋਂ ਹੀ ਬਦਲ ਹੋ ਜਾਣਗੇ ਜਦੋਂ ਖੇਤਾ ਵਿੱਚ ਜਾਵੇਗਾ ਉਦੋਂ ਮੀ ਪੈ ਜਾਵੇਗਾ ਇਹ ਸੁਣ ਕੇ ਸਾਰੇ ਖੁਸ਼ ਹੋ ਗਏ ਤੇ ਕਹਿਣ ਲੱਗੇ ਹੁਣੇ ਪਰਤਾਵਾ ਕਰ ਲੈ ਨਹੀਂ ਆ ਸਾਰਿਆਂ ਨੇ ਤਪੇ ਦੇ ਘਰ ਜਾ ਕੇ ਕਿਹਾ ਤਪਾ ਜੀ ਮੀ ਨਹੀਂ ਪਿਆ ਹੁਣ ਆਪ ਜੀ ਕਿਰਪਾ ਕਰਕੇ ਸਾਡੇ ਖੇਤਾਂ ਵਿੱਚ ਜਾ ਕੇ ਚਰਨ ਪਾਓ ਆਪ ਜੀ ਦੀ ਕਿਰਪਾ ਕਰਕੇ ਹੀ ਸਾਡੇ ਖੇਤਾਂ ਵਿੱਚ ਮੀ ਪਵੇਗਾ ਕੀ ਪਤਾ ਤੁਹਾਡੀ ਜਾਣ ਨਾਲ ਮੀ ਪੈ ਜਾਵੇ ਤੇ ਸਾਡੀ ਮਨੋ ਕਾਮਨਾ ਪੂਰੀ ਹੋ ਜਾਵੇ ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਕਰੋ ਨਿਕਲ ਕੇ ਖੇਤਾਂ ਵਿੱਚ ਚੱਲੋ ਅਸੀਂ ਸਾਰੇ ਆਪ ਜੀ ਦੇ ਨਾਲ ਹਾਂ ਇਸੇ ਤਰ੍ਹਾਂ ਸੱਪ ਤਪੇ ਨੂੰ ਵੜਿਆ ਕੇ ਬਾਹਰ ਲੈ ਆਉਂਦੇ ਨੇ ਤੇ ਬਦਲ ਹੋ ਗਿਆ ਸਾਰਿਆਂ ਦੇ ਮਨ 'ਚ ਵਿਸ਼ਵਾਸ ਹੋ ਗਿਆ ਕਿ ਗੁਰੂ ਜੀ ਨੇ ਸਹੀ ਕਿਹਾ ਸੀ ਕਿ ਇਸ ਤੇ ਕਰੋ ਬਾਹਰ ਨਿਕਲਣ ਨਾਲ ਬਦਲ ਹੋ ਜਾਵੇਗਾ ਤੇ ਜਦੋਂ ਪੈਲੀ ਚ ਗਏ ਤਾਂ ਮੀਂਹ ਪੈਣ ਲੱਗ ਗਿਆ ਜਿਸ ਜਿਸ ਦੀ ਪੈਲੀ ਚ ਤਪੇ ਨੂੰ ਲਿਜਾਇਆ ਗਿਆ ਉਸ ਪੈਲੀ ਚ ਮੀਂਹ ਪੈ ਗਿਆ ਇਸ ਤਰ੍ਹਾਂ ਸਾਰੇ ਹੀ ਤਪੇ ਨੂੰ ਆਪਣੇ ਆਪਣੇ ਖੇਤਾਂ ਵੱਲ ਖਿੱਚਣ ਲੱਗੇ ਇਸੇ ਤਰ੍ਹਾਂ ਖਿੱਚਾ ਧੂਈ ਚ ਉਹ ਵਿਆਕੁਲ ਹੋ ਗਿਆ ਤੇ ਜੱਟਾਂ ਨੂੰ ਗਾਲਾਂ ਕੱਢਣ ਲੱਗ ਪਿਆ ਉਸ ਦੀ ਕਿਸੇ ਨੇ ਇੱਕ ਨਾ ਸੁਣੀ ਉਹ ਬਿਹਾਲ ਹੋ ਕੇ ਤੁਰੰਤੋਂ ਬੋਲਣ ਤੋਂ ਵੀ ਰਹਿ ਗਿਆ ਉਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ ਜਿੱਤੇ ਜਿੱਤੇ ਇਸ ਦੀ ਹੱਡੀ ਤੇ ਮਾਸ ਦੀ ਬੋਟੀ ਲੈ ਕੇ ਜਾਵੋਗੇ ਉੱਥੇ ਨਹੀਂ ਪਹ ਜਾਵੇਗਾ ਆਪ ਜੀ ਦੀ ਇਹ ਗੱਲ ਸੁਣ ਕੇ ਉਸ ਨੂੰ ਕਸੀਟ ਕੇ ਲੈ ਜਾਣਾ ਸ਼ੁਰੂ ਕਰ ਦਿੱਤਾ ਗਿਆ ਜਿਸ ਕਰਕੇ ਖਿੱਚਾ ਧੂਈ ਚ ਉਹ ਮਾਰ ਗਿਆ ਉਸ ਦੀਆਂ ਲੱਤਾਂ ਬਾਹਾਂ ਤੋੜ ਕੇ ਲੋਕਾਂ ਨੇ ਆਪਣੇ ਆਪਣੇ ਖੇਤਾਂ ਵਿੱਚ ਸੁੱਟ ਦਿੱਤੀਆਂ ਤੇ ਉੱਥੇ-ਉੱਥੇ ਮੀ ਪੈ ਗਿਆ। ਸਾਰਿਆਂ ਨੇ ਜਾਣਿਆ ਕਿ ਤਪਾ ਪਖੰਡੀ ਸੀ। ਇਸ ਨੇ ਈੜਖਾ ਕਰਕੇ ਗੁਰੂ ਜੀ ਨੂੰ ਕਡਵਾ ਦਿੱਤਾ ਹੈ। ਗੁਰੂ ਜੀ ਦੇ ਸੇਵਕ ਨੇ ਮੀ ਪਵਾ ਦਿੱਤਾ ਹੈ। ਸਵੇਰੇ ਜਾ ਕੇ ਗੁਰੂ ਜੀ ਤੋਂ ਖਿਮਾ ਮੰਗਦੇ ਹਾਂ ਤੇ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਹਾਂ। ਸ਼੍ਰੀ ਗੁਰੂ ਅਮਰਦਾਸ ਜੀ ਖੰਡੂਰ ਸੈਬ ਕੌਤਕ ਕਰਕੇ ਪਿੰਡ ਖਾਨ ਲਜਾਤੇ ਗਏ ਜਿਸ ਦਾ ਨਾਮ ਹੁਣ ਪਿੰਡ ਚਾਪੜੀ ਸੈਬ ਹੈ ਤੇ ਗੁਰੂ ਜੀ ਨੂੰ ਬੜੇ ਪ੍ਰੇਮ ਦੇ ਨਾਲ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਆਪ ਜੀ ਵੱਲ ਪਿੱਛਾ ਕਰ ਲਿਆ ਗੁਰੂ ਜੀ ਨੇ ਜਾਣ ਲਿਆ ਕਿ ਇਹਨਾਂ ਨੇ ਸ਼ਕਤੀ ਦਿਖਾਈ ਹੈ ਇਹ ਗੱਲ ਗੁਰੂ ਜੀ ਨੂੰ ਚੰਗੀ ਨਹੀਂ ਲੱਗੀ। ਰਿਆਮੀ ਗੁਰੂ ਜੀ ਪਿੱਠ ਦੇ ਕੇ ਬੈਠੇ ਰਹੀ। ਗੁਰੂ ਅਮਰਦਾਸ ਜੀ ਨੇ ਦੂਜੀ ਪਾਸੇ ਹੋ ਕੇ ਮੱਥਾ ਟੇਕਿਆ। ਗੁਰੂ ਜੀ ਤੀਜੀ ਪਾਸੇ ਵੱਲ ਹੋ ਗਏ। ਗੁਰੂ ਅਮਰਦਾਸ ਜੀ ਤੀਜੀ ਪਾਸੇ ਵੱਲ ਹੋਏ ਤਾਂ ਗੁਰੂ ਅੰਗਦ ਦੇਵ ਜੀ ਚੌਥੇ ਪਾਸੇ ਵੱਲ ਹੋ ਗਏ। ਉਹਨਾਂ ਨੇ ਚੌਥੇ ਪਾਸੇ ਵੱਲ ਮੂੰਹ ਕਰ ਲਿਆ। ਫਿਰ ਗੁਰੂ ਅਮਰਦਾਸ ਜੀ ਸਾਹਮਣੇ ਉਹਨਾਂ ਦੇ ਬੇਨਤੀ ਕੀਤੀ। ਕਿ ਹੈ ਪ੍ਰਭੂ ਸਰੂਪ ਗੁਰੂ ਜੀ ਮੈਨੂੰ ਮਾਫ ਕਰ ਦੇਣਾ ਕਿ ਤੋਂ ਸ੍ਰੇਸ਼ਟ ਮਾਰਗ ਦੱਸੋ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ ਤੁਸੀਂ ਮੀ ਪਵਾ ਕੇ ਤਪੇ ਨੂੰ ਮਰਵਾ ਕੇ ਆਪਣੇ ਆਪ ਨੂੰ ਵੱਡਾ ਅਖਵਾਇਆ ਹੈ ਗੁਰੂ ਸਦਾ ਹੀ ਨੀਵਾ ਹੈ ਇਸ ਵਿੱਚ ਜਮਾਈ ਅਹੰਕਾਰ ਨਹੀਂ ਹੈ ਉਹ ਤਪਾ ਗਲਤੀ ਕਰਦਾ ਸੀ પાપ ਕਰਦਾ ਸੀ ਉਸ ਦਾ ફલ ਉਸને નરકા ਵਿੱਚ ભોગਣਾ ਸੀ તુંસી એ ਸਭ ਕਿਉਂ ਕੀਤਾ ਇਹ वचन ਸੁਣ ਕੇ ਗੁਰੂ ਅਮਰਦਾਸ ਜੀ ਨੇ ਆਪਣੀ ਭੁੱਲ ਲਈ માફੀ ਮੰਗੀ ਗੁਰੂ ਜੀ ਨੇ ਨਿਰੰਕਾਰ ਦੇ ਬਾਣੀ ਚ પ્રસન્ન રહેਣ ਦੀ ਆਗਿਆ ਕੀਤੀ ਮੀਂਹ ਪੈਣ ਤੇ ਖੰਡੂਰ ਸਾਹਿਬ ਦੇ જમીદાર ਬਹੁਤ ਖੁਸ਼ ਹੋਏ ਅਤੇ ਆਖਣ ਲੱਗੇ ਕਿ ਸਾਡੇ ਕੋਲ ਬਹੁਤ ਹੀ ਵੱਡੀ ਗਲਤੀ ਹੋ ਗਈ ਹੈ ਅਸੀਂ ਗੁਰੂ ਜੀ ਦੀ ਮਾਈਮਾ ਨਹੀਂ ਜਾਣੀ ਜਿਨ੍ਹਾਂ ਦੇ ਸੇਵਕਾਂ ਦੇ ਕਹਿਣ ਤੇ ਭਾਰੀ ਨਹੀਂ ਪਿਆ ਹੈ ਫਿਰ ਗੁਰੂ ਜੀ ਤਾਂ ਆਪ ਸ਼ਕਤੀ ਦੇ ਮਾਲਕ ਹੋਣਗੇ ਸਾਰੇ ਇਕੱਠੇ ਹੋ ਕੇ ਉਹਨਾਂ ਪਾਸ ਜਾ ਕੇ ਆਪਣੀ ਭੁੱਲ ਬਖਸ਼ਾ ਲਈਏ ਆਪਣੀ ਗਲਤੀ ਨੂੰ ਬਖਸ਼ਾ ਲਈਏ ਬਹੁਤ ਸਾਰੀਆਂ ਭੇਟਾਂ ਲੈ ਕੇ ਉਹ ਗੁਰੂ ਜੀ ਦੇ ਕੋਲ ਮੱਥਾ ਟੇਕਣ ਗਏ ਤਤੀ ਬੇਨਤੀ ਕੀਤੀ ਅਸੀਂ ਆਪ ਜੀ ਦਾ ਪੇਤ ਨਹੀਂ ਪਾਇਆ ਸਾਨੂੰ ਤਪੇ ਨਹੀਂ ਭੁਲਾ ਦਿੱਤਾ ਉਸ ਨਿੰਦਕ ਪਾਪੀ ਨੇ ਆਪਣੀ ਕਰਨੀ ਦਾ ਫਲ ਛੇਤੀ ਪਾ ਲਿਆ ਅਸੀਂ ਸਾਰੇ ਆਪ ਜੀ ਦੇ ਸ਼ਰਣੀ ਆਏ ਹਾਂ ਸਾਡੀ ਭੁੱਲ ਬਖਸ਼ਾ ਦਿਓ ਗੁਰੂ ਜੀ ਨੇ ਕਿਹਾ ਅਸੀਂ ਕਿਸੇ ਨਾਲ ਵੈਰ ਨਹੀਂ ਰੱਖਦੇ ਜਿਹੋ ਜਿਹਾਂ ਕੋਈ ਕਰਮ ਕਰਦਾ ਹੈ ਉਹ ਜਿਆ ਫਲ ਭੋਗਦਾ ਹੈ ਤੁਹਾਡੇ ਕਹੀਂ ਅਸੀਂ ਖੰਡੂਰ ਸਾਹਿਬ ਚੜ੍ਹ ਦਿੱਤਾ ਕਿਉਂਕਿ ਸਾਡੇ ਇੱਥੇ ਰਹਿਣ ਕਰਕੇ ਕਿਸੇ ਨੂੰ ਦੁੱਖ ਨਾ ਹੋਵੇ ਅਸੀਂ ਜਿੱਥੇ ਬੈਠੇ ਆ ਉਥੇ ਹੀ ਖੁਸ਼ ਆ ਉਦੋਂ ਜ਼ਮੀਦਾਰਾਂ ਨੇ ਗੁਰੂ ਜੀ ਦੇ ਚਰਨ ਫੜ ਲੈ ਤੇ ਕਹਿਣ ਲੱਗੇ ਸਾਨੂੰ ਬਖਸ਼ ਦਿਓ ਅਸੀਂ ਆਪ ਜੀ ਦੀ ਸ਼ਰਨ ਆਏ ਹਾਂ ਆਪ ਜੀ ਖੰਡੂਰ ਸਾਹਿਬ ਵਾਪਸ ਚੱਲੋ ਸੋਹੀ ਸਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਸਾਖੀ ਤਨਤਨ ਸ਼ਿਗੁਰ ਅੰਗਦ ਦੇਵ ਜੀ ਦੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਚ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਉਂਦੇ ਰਹੋ ਹਾਸੇ ਰਹੋ ਵਾਸਤੇ ਰਹੋ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ